ਬਹੁਤ ਹੀ ਪਿਆਰੀ ਜਿਹੀ video ਦਿਖਾਉਣ ਜਾ ਰਹੇ ਹਾਂ। ਪਿੰਡ ਬੜੂੰਦੀ ਦੀ ਮਾਨਾ ਪੱਤੀ ਦਰਵਾਜ਼ੇ ਪਹੁੰਚ ਚੁੱਕੇ ਹਾਂ। ਆਓ ਤੁਹਾਨੂੰ ਦਿਖਾ ਰਹੇ ਹਾਂ ਅੰਦਰਲੀਆਂ ਤਸਵੀਰਾਂ। ਆਹ ਦੇਖੋ, ਜਿਵੇਂ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀ ਬਹੁਤ ਹੀ ਸੋਹਣੀ ਤੇ ਬਹੁਤ ਪਿਆਰੀ ਜਿਹੀ ਤਸਵੀਰ ਲਗਵਾਈ ਹੋਈ ਹੈ। ਆਹ ਸਾਡੀ ਭਾਸ਼ਾ ਗੁਰਮੁਖੀ ਪੰਜਾਬੀ ਬਹੁਤ ਹੀ ਵਧੀਆ ਤੇ ਬਹੁਤ ਸੋਹਣੇ ਅੱਖਰਾਂ ਵਿੱਚ ਲਿਖੀ ਹੋਈ ਹੈ। ਜਿਵੇਂ ਕਿ ਸਾਡੇ ਪ੍ਰਾਇਮਰੀ ਸਕੂਲਾਂ ਦੇ ਜਵਾਕ ਆਪਣੀਆਂ ਫੱਟੀਆਂ ਤੇ ਲਿਖ ਕੇ ਲੈ ਕੇ ਜਾ ਰਹੇ ਸਨ, ਉਹੀ ਅੱਜ ਤੁਹਾਨੂੰ ਯਾਦ ਆ ਰਹੀ ਹੈ। ਆਹ ਦੇਖੋ, ਪੰਜਾਬੀ ਸੱਭਿਆਚਾਰਕ ਜੋ ਸਾਥੋਂ ਸਮੇਂ-ਸਮੇਂ ਬਾਅਦ ਚੇਂਜ ਹੁੰਦਾ ਹੈ ਅਤੇ ਨਾਲ ਨਾਲ ਸਾਥੋਂ ਇਹ ਦੂਰ ਹੋ ਗਿਆ। ਪੰਜਾਬੀ ਸੱਭਿਆਚਾਰਕ ਬਹੁਤ ਹੀ ਵਧੀਆ ਅਤੇ ਬਹੁਤ ਸੋਹਣੀ ਤਸਵੀਰਾਂ ਦਿਖਾਈਆਂ ਜਾ ਰਹੀਆਂ ਹਨ। ਆਹ ਦੇਖੋ, ਜਿਵੇਂ ਸਾਡਾ ਪੰਜਾਬੀ ਭਾਸ਼ਾ ਦਾ ਬਹੁਤ ਹੀ ਪਿਆਰਾ ਜਿਹਾ ਭੰਗੜਾ ਅਤੇ ਨਾਲ ਨਾਲ ਮਾਨਾ ਪੱਤੀ ਦਰਵਾਜ਼ੇ ਦੀਆਂ ਬਹੁਤ ਹੀ ਵਧੀਆ ਅਤੇ ਬਹੁਤ ਸੋਹਣੀਆਂ ਤਸਵੀਰਾਂ। ਜੇਕਰ ਇਹ video ਵਧੀਆ ਲੱਗੀ ਤਾਂ ਚਲਦੀ ਚਲਦੀ video ਨੂੰ।